ਕਹਾਣੀ ਜਗਤ ਸਾਰੇ ਸਾਥੀਆਂ ਦਾ ਇੱਕ ਵਾਰ ਫੇਰ ਸਵਾਗਤ ਕਰਦਾ ਹੈ। ਸਾਥੀਓ, ਅੱਜ ਦਰਸ਼ਨ ਕਰਾਂਗੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ। ਨਾਲ ਨਾਲ ਆਪਾਂ ਗੁਰੂ ਘਰ ਅੰਦਰ ਵੇਖਦੇ ਜਾਵਾਂਗੇ, ਦਰਸ਼ਨ ਕਰਦੇ ਜਾਵਾਂਗੇ ਤੇ ਨਾਲ ਨਾਲ ਤੁਹਾਨੂੰ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਵੀ ਜਾਣੂ ਕਰਾਵਾਂਗੇ। ਤਾਂ ਅਸੀਂ ਪਹੁੰਚਣ ਤੋਂ ਉਪਰੰਤ ਆਪਣੇ ਜੋੜੇ ਜਮ੍ਹਾਂ ਕਰਾਏ, ਇਸ ਤੋਂ ਬਾਅਦ ਦਰਸ਼ਨ ਕਰਨ ਦੇ ਲਈ ਗੁਰੂ ਘਰ ਦੇ ਅੰਦਰ ਗਏ। ਤਾਂ ਸਾਥੀਓ, ਜੇਕਰ ਗੁਰੂ ਘਰ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਿੱਥੇ ਅੱਜ ਜੋਤੀ ਸਰੂਪ ਸਾਹਿਬ ਗੁਰੂ ਘਰ ਹੈ, ਇੱਥੇ ਦੀਵਾਨ ਟੋਡਰਮਲ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਕੌਰ ਜੀ ਦੇ ਜਿਹੜੇ ਪਵਿੱਤਰ ਦੇਹਾਂ ਸੀ, ਉਹਨਾਂ ਦੇ ਸੰਸਕਾਰ ਦੇ ਲਈ ਜ਼ਮੀਨ ਖਰੀਦੀ ਸੀ। ਇਤਿਹਾਸ ਦੇ ਵਿੱਚ ਸਾਥੀਓ, ਇਹ ਅੱਜ ਤੱਕ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ। ਤਾਂ ਦੀਵਾਨ ਟੋਡਰਮਲ ਜੀ ਨੇ ਉਸ ਸਮੇਂ ਵਜ਼ੀਰ ਖਾਂ ਤੋਂ ਸੰਸਕਾਰ ਕਰਨ ਦੇ ਲਈ ਥਾਂ ਮੰਗੀ ਤਾਂ ਵਜ਼ੀਰ ਖਾਂ ਨੇ ਕਿਹਾ ਸੀ ਵੀ ਥਾਂ ਤੁਹਾਨੂੰ ਮਿਲ ਜੇਗੀ, ਉਸ ਥਾਂ ਦੇ ਉੱਪਰ ਤੁਹਾਨੂੰ ਜਿਹੜੀਆਂ ਮੋਹਰਾਂ ਨੇ, ਸੋਨੇ ਦੀਆਂ ਮੋਹਰਾਂ ਖੜ੍ਹਵੇਂ ਰੂਪ ਦੇ ਵਿੱਚ ਵਿਛਾਉਣੀਆਂ ਪੈਣਗੀਆਂ। ਤਾਂ ਤਕਰੀਬਨ ਇਹ ਮੰਨ ਕੇ ਚੱਲੋ ਵੀ ਅਠੱਤਰ ਹਜ਼ਾਰ ਜਿਹੜੀਆਂ ਸੋਨੇ ਦੀਆਂ ਮੋਹਰਾਂ ਸੀ ਉਹ ਵਿਛਾਈਆਂ ਗਈਆਂ ਅਤੇ ਦੀਵਾਨ ਟੋਡਰਮਲ ਜੀ ਨੇ ਉਹ ਸਥਾਨ ਮੁੱਲ ਖਰੀਦ ਕੇ ਗੁਰੂ ਗੋਬਿੰਦ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦਾ ਉੱਥੇ ਸੰਸਕਾਰ ਕੀਤਾ। ਅੱਜ ਉਸੇ ਜਗ੍ਹਾ ਦੇ ਉੱਪਰ ਪਾਲਕੀ ਸਾਹਿਬ ਬਿਰਾਜਮਾਨ ਨੇ।